ਆ ਜਾਓ ਜੀ ਮੈਡਮ, ਆ ਜਾਓ। ਮੈਂ ਤੁਹਾਡਾ ਚੇਲਾ ਪਹਿਲਾਂ ਸੰਭਾਲ ਕੇ ਖੜਾ ਹਾਂ। ਹੁਣ ਮੈਂ ਇਹਦਾ ਪਰਸ ਵੀ ਚੱਕਿਆ ਕਰੂੰਗਾ। हम पीछे पीछे, ਮੈਡਮ आगे आगे। ਕੱਲ੍ਹ ਮੇਰੇ ਨਾਲ ਕਿਤੇ ਗਈ ਸੀ, ਗੱਡੀ ਦੇ ਅੱਗੇ ਬੈਠੀ ਸੀ, ਯਾਰ ਪਿੱਛੇ ਬੈਠੇ ਸੀ। ਕਹਿੰਦੀ, ਮੇਰੀ ਢੂਈ ਦੁਖਦੀ ਆ। ਮੈਂ ਕਿਹਾ, ਮੈਡਮ, ਢੂਈ ਦੁਖਦੀ ਆ, ਅੱਗੇ ਬੈਠ, ਮੈਂ ਪਿੱਛੇ ਬੈਠਾ। ਵੈਸੇ ਤਾਂ ਹੁਣ ਸਾਰੀ ਉਮਰ ਹੀ ਪਿੱਛੇ ਬਹਿਣਾ ਪਊਗਾ, ਪਰ ਕੋਈ ਗੱਲ ਨਹੀਂ, ਮੈਨੂੰ ਮਾਣ ਹੈ। ਕੱਲ੍ਹ ਭਗਵੰਤ ਮਾਨ ਕਹਿ ਗਿਆ ਕਿਸੇ ਪਿੰਡ 'ਚ, ਕਹਿੰਦਾ, ਇੱਕ ਨੰਬਰ ਦਾ ਬਟਨ ਨੱਪਿਓ, ਕਹਿੰਦਾ ਦੂਜੇ ਬਟਨ ਐਵੇਂ ਹੁੰਦੇ ਆ, ਮੂੰਹ ਚੋਂ ਨਿਕਲ ਗਿਆ। ਮੈਂ ਕਿਹਾ, ਨੱਪਣੀ ਹੈ ਇੱਕ ਤੇ ਤੂੰ ਵੇਖੀ ਜਾ ਤੇਰਾ ਕਰਦੇ ਕੀ, ਆ ਜਾ ਇੱਥੇ। ਤੇਰੀ ਕਿੱਕਲੀ ਦੀ ਫਿੱਕਲੀ ਨਾ ਬਣਾਤੀ ਤਾਂ ਤੂੰ ਰਾਜਾ ਵੜਿੰਗ ਨਾ ਕਹੀਂ, ਜਾ ਕਿੱਕਲੀ। ਇੱਥੇ ਤਾਂ ਕਿੱਕਲੀ ਰਾਜੇ ਵੜਿੰਗ ਦੀ ਚੱਲਣੀ ਹੈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਜਾਣਾ ਹੈ, ਮੇਰੇ ਅੱਗੇ ਪ੍ਰੋਗਰਾਮ ਹੈ। ਸੋ ਸਮਾਂ ਹੋ ਗਿਆ। ਅੰਮ੍ਰਿਤਾ ਜੀ, ਇਹਨਾਂ ਨੂੰ ਲੰਬਾ ਤੇ 15 ਮਿੰਟ, 10 ਮਿੰਟ ਹੀ ਲਾਇਓ, ਨਹੀਂ ਤਾਂ ਬੀਬੀਆਂ ਬਹੁਤ ਔਖੀਆਂ ਬੈਠੀਆਂ ਵਿਚਾਰੀਆਂ। ਸੋ ਮੈਂ ਕਿਹਾ ਇੰਨੀਆਂ ਬੀਬੀਆਂ ਬੈਠੀਆਂ ਤੇ ਜ਼ਰਾ ਦਰਸ਼ਨ ਕਰ ਲਓ। ਸੋ ਇਹ ਹੁਣ ਰਾਜੇ ਵੜਿੰਗ ਦੀ ਬੰਦੇ ਬਾਂਹ ਮਰੋੜ ਲੈਂਦੇ ਆ, ਤੇ ਹੁਣ ਬੁੜੀਆਂ ਮੇਰੀਆਂ ਮਾਵਾਂ ਭੈਣਾਂ ਨੂੰ ਫੇਰ ਵੀ ਬੁੜੀ ਨਾਲ ਗੱਲ ਕਰਨੀ ਸੌਖੀ ਹੋ ਜਾਂਦੀ ਹੈ। ਹੁਣ ਤੁਸੀਂ ਕੱਲ੍ਹ ਨੂੰ ਇਹਦੀ ਬਾਂਹ ਮਰੋੜ ਸਕਦੇ ਹੋ, ਬਾਂਹ ਮਰੋੜ ਕੇ ਅੰਦਰ ਲੈ ਜਾ ਕਰੋ। ਤੁਹਾਡੀ ਇਹ ਨਹੀਂ ਹੈ, ਕਈਆਂ ਦੀ ਤਾਂ ਨੂੰਹ ਲੱਗਦੀ ਹੈ। ਸੋ ਮੇਰੇ ਕਹਿਣ ਦਾ ਮਤਲਬ, ਜਮਾਂ ਕਿਸੇ ਗੱਲ ਤੇ ਚਿੰਤਾ ਕਰਨ ਦੀ ਲੋੜ ਨਹੀਂ ਹੈ ਤੁਹਾਨੂੰ। ਦੋਵੇਂ ਮੀਆਂ ਬੀਬੀ ਸੇਵਾ ਕਰਨਗੇ, ਮੈਂ ਬੰਦਿਆਂ ਦੀ ਸੇਵਾ ਕਰੂੰਗਾ, ਇਹ ਬੁੜੀਆਂ ਦੀ ਸੇਵਾ ਕਰੂਗਾ, ਫੱਟੇ ਚੱਕ ਦੇਣਗੇ ਦੋਵੇਂ ਜਣੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰ ਗੱਲ ਦੱਸ ਦਿਓ ਮੇਰੀ। अच्छा, ताई, एक बात बता दे एक बार जरा, ये घर में जाके मेरे को बोलती है कि ਗੱਲ ਤਾਂ ਮੇਰੀ ਜ਼ਿਆਦਾ ਹੈ ਤੇਰੇ ਨਾਲ। ਇਹ ਗੱਲ ਸਹੀ ਹੈ ਕਿ ਝੂਠੀ ਹੈ? ਗੱਲ ਮੇਰੀ ਜ਼ਿਆਦਾ ਹੈ ਨਾ? ਦੱਸੋ। ਆ ਦੇਖ ਲਓ, ਬਦਲ ਗਈਆਂ ਨਾਲ ਦੀ ਨਾਲ। ਹੁਣੇ ਮੈਨੂੰ ਕਿਹਾ ਸੀ ਤੇਰੀ ਜ਼ਿਆਦਾ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੀਬੀ ਅੰਮ੍ਰਿਤਾ ਵੜਿੰਗ ਨੂੰ ਕਹੂੰਗਾ ਕਿ ਉਹ ਤੁਹਾਨੂੰ ਸੰਬੋਧਨ ਕਰਨਗੇ। ਮੈਂ ਚੱਲਿਆ ਭਾਈ, ਤੁਹਾਡਾ ਸਾਰਿਆਂ ਦਾ ਧੰਨਵਾਦ। ਅੰਮ੍ਰਿਤਾ ਵੜਿੰਗ।
ਆਪਣੀ ਗੱਡੀ ਦੇ ਅੱਗਾ ਕਰ ਗਈ ਵਿੱਚ ਆ ਜਾ।
ਧੰਨਵਾਦ।
ਆ ਜਾ।
ਮੇਰੀਆਂ ਬਹੁਤ ਹੀ ਸਤਿਕਾਰਯੋਗ ਮਾਵਾਂ, ਮੇਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ, ਸਾਡੀਆਂ ਭੈਣਾਂ, ਸਾਡੇ ਵੀਰ, ਲਾਡਲੇ ਬੱਚੇ, ਜਿੰਨੇ ਵੀ ਅੱਜ ਤੁਸੀਂ ਇੱਥੇ ਆਏ ਹੋ, ਸਭ ਦਾ ਮੈਂ ਇੱਥੇ ਪਹੁੰਚਣ ਤੇ ਸਵਾਗਤ ਕਰਦੀ ਹਾਂ, ਧੰਨਵਾਦ ਕਰਦੀ ਹਾਂ, ਸਭ ਨੂੰ ਫਤਿਹ ਅਰਜ਼ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਹੈ ਜੀ ਸਾਰਿਆਂ ਦਾ? ਠੀਕ ਠਾਕ ਹੋ? ਤੰਦਰੁਸਤ ਹੋ ਸਾਰੇ? ਮੈਂ ਆਪਣੀਆਂ ਮਾਵਾਂ ਦਾ ਤੇ ਭੈਣਾਂ ਦਾ 10 ਗੁਣੇ ਵੱਧ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਸ ਵੇਲੇ ਰੋਟੀ ਪਾਣੀ ਦਾ ਕੰਮ ਛੱਡ ਕੇ, ਰਸੋਈ ਦੇ ਕੰਮ ਨੂੰ ਪਾਸੇ ਰੱਖ ਕੇ ਅੱਜ ਭੈਣ ਦੀ ਇਸ ਮੀਟਿੰਗ ਦੇ ਵਿੱਚ ਭੈਣ ਦੀ ਕਾਮਯਾਬੀ ਵਾਸਤੇ ਕਾਮਨਾ ਕਰਨ ਵਾਸਤੇ ਆਏ ਹੋ। ਜਿਉਂਦੇ ਵਸਦੇ ਰਹੋ। ਮੈਨੂੰ ਪਤਾ ਹੈ ਭੈਣਾਂ ਵਾਸਤੇ ਰਸੋਈ ਦਾ ਕੰਮ ਛੱਡਣਾ ਸਭ ਤੋਂ ਵੱਧ ਔਖਾ ਹੈ। ਤੁਸੀਂ ਇੱਥੇ ਇੰਨਾ ਜ਼ਰੂਰੀ ਆਪਦਾ ਸਮਾਂ ਮੀਟਿੰਗ ਦੇ ਵਿੱਚ ਦੇਣ ਲਈ ਪਹੁੰਚੇ ਹੋ। ਧੰਨਵਾਦ, ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਸਦਾ ਆਬਾਦ ਰੱਖੇ। Thank you very much.
Thank you, thank you. ਬੀਜੀ, ਗੱਲ ਇਹ ਹੈ ਕਿ ਅੱਜ ਤੁਹਾਡੀ ਭੈਣ ਦੋ ਸਰਕਾਰਾਂ ਦੇ ਖਿਲਾਫ ਕੱਲੀ ਚੋਣ ਲੜ ਰਹੀ ਹੈ। ਅੱਜ ਇਸ ਗੱਲ ਵੱਲ ਗੌਰ ਕਰਨ ਦੀ ਲੋੜ ਹੈ। ਇੱਕ ਪਾਸੇ ਸੈਂਟਰ ਸਰਕਾਰ ਹੈ, ਸੈਂਟਰ ਤੋਂ ਮੰਤਰੀ ਆ ਰਹੇ ਹੈ, ਤੇ ਦੂਜੇ ਪਾਸੇ ਸਾਰੀ ਸੂਬਾ ਸਰਕਾਰ ਆਪਦੇ ਪੰਜਾਬ ਸਰਕਾਰ ਦੇ ਸਾਰੇ ਕੰਮ ਛੱਡ ਕੇ ਗਿੱਦੜਬਾਹੇ ਬੈਠੀ ਹੈ। ਮੁੱਖ ਮੰਤਰੀ ਸਾਹਿਬ ਵੀ ਬੈਠੇ ਹੈ, ਸਾਰੇ ਮੰਤਰੀ ਸਾਹਿਬਾਨ ਵੀ ਬੈਠੇ ਹੈ, ਸਾਰੇ ਅਫਸਰ।